Waheguru ji ਕਾ ਖਾਲਸਾ, Waheguru ji ਕੀ ਫਤਿਹ। ਅੱਜ ਸਰਬੰਸਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਚੇਤਨਾ ਮਾਰਚ Gurduwara manji sahib ਤੋਂ ਕੱਢਿਆ ਜਾ ਰਿਹਾ ਹੈਗਾ, ਜਿਹਦੇ ਵਿੱਚ ਬਹੁਤ ਸਾਰੇ ਬੱਚੇ ਹਿੱਸਾ ਲੈ ਰਹੇ ਨੇ ਤੇ ਤੁਸੀਂ Video ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਤੇ ਸ਼ੇਅਰ ਵੀ ਕਰਿਓ ਤਾਂ ਕਿ ਅਗਲੇ ਸਾਲ ਹੋਰ ਜ਼ਿਆਦਾ ਬੱਚੇ ਇਹਦੇ ਵਿੱਚ ਭਾਗ ਲੈ ਸਕਣ।
ਸਿਮਰਉ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਸਗਲ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਮ ਲਾਵੈ ਧਾਇ, ਸਭ ਥਾਈ ਹੋਇ ਸਹਾਇ ਦਸਵਾਂ ਪਾਤਸ਼ਾਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਇ ਦਸਵਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਕਰਦਾ।
ਨਾਮ Waheguru, ਸਤਿਨਾਮ Waheguru. Waheguru, ਸਤਿਨਾਮ Waheguru. ਸਤਿਨਾਮ Waheguru, ਸਤਿਨਾਮ Waheguru.
ਬਹਿ ਜਾਓ ਜੀ, ਬਹਿ ਜਾਓ ਸਾਰੇ। ਵੱਡੇ ਛੋਟੇ ਸਾਰੇ ਬੱਚੇ ਬੈਠ ਜਾਓ ਇੱਕ ਵਾਰੀ।
Waheguru ji ਕਾ ਖਾਲਸਾ, Waheguru ji ਕੀ ਫਤਿਹ। ਬੱਚਿਆਂ ਨੂੰ ਕਵਿਤਾ ਬੋਲਣ ਬਾਰੇ ਬੇਨਤੀ ਹੈ ਵੀ ਜਿਹੜੇ ਬੱਚਿਆਂ ਨੂੰ ਨਾਮ ਬੋਲੇ ਜਾ ਰਹੇ ਨੇ, ਉਹ ਆ ਜਾਓ। ਬਖਸ਼ਪ੍ਰੀਤ ਕੌਰ, ਤਮੰਨਾ ਸ਼ਰਮਾ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। Waheguru ji ਕਾ ਖਾਲਸਾ, Waheguru ji ਕੀ ਫਤਿਹ। ਕਹਿੰਦੇ ਕਲਗੀਆਂ ਵਾਲਿਆ ਤੇਰੇ ਕਿੰਨੇ ਹੌਸਲੇ ਸੀ, ਕਲਗੀਆਂ ਵਾਲਿਆ ਤੇਰੇ ਕਿੰਨੇ ਹੌਸਲੇ ਸੀ, ਤੇ ਆਪਣੇ ਚਾਰ ਪੁੱਤਰ ਸ਼ਹੀਦ ਕਰ ਦਿੱਤੇ। ਲੋਕੀ ਲਾਲ ਪੱਥਰਾਂ ਚੋਂ ਲੱਭਦੇ ਨੇ, ਤੇ ਤਾਂ ਲਾਲ ਪੱਥਰਾਂ ਚ ਚਿਣਾ ਦਿੱਤੇ, ਤੇ ਤਾਂ ਲਾਲ ਪੱਥਰਾਂ ਚ ਚਿਣਾ ਦਿੱਤੇ। ਆਓ ਇਸ ਦੇ ਸੰਬੰਧ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦੇ ਸੰਬੰਧ ਦੇ ਅੰਦਰ ਉਹ ਕਲਗੀਆਂ ਵਾਲਿਆ ਜਿਸਨੇ ਆਪਣੇ ਸਾਰੇ ਸਰਬੰਸ ਨੂੰ ਵਾਰ ਦਿੱਤਾ। ਆਓ ਇੱਕ ਕਵਿਤਾ ਸਰਵਣ ਕਰੀਏ ਜੀ। ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਜੀਤ ਤੇਰੇ। ਟੁੱਬੀ ਮਾਰ ਕੇ ਸਰਸਾ ਦੀ ਰੂੜੀ ਅੰਦਰ, ਕੱਢ ਲਵਾਂਗੇ ਸਾਰੇ ਹੀ ਗੀਤ।
ਵੇਲਾ ਆ ਗਿਆ ਏ ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ, ਤੇਰੀ ਅੱਖੀਆਂ ਨੂੰ ਅਸੀਂ ਨੇ ਰਵਾਉਣਾ ਨਹੀਂ। ਪੁੱਤਰ ਵਿਛੜਿਆ ਤੇ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥ ਛੱਡ ਚੱਲੇ। ਮੈਂ ਵੀ ਤੁਹਾਡੇ ਮੰਗ ਰਹੀ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਤੁਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ, ਤੇਰੀ ਅੱਖੀਆਂ ਨੂੰ ਅਸੀਂ ਨੇ ਰਵਾਉਣਾ ਨਹੀਂ। ਸਤਨਾਮ ਸ਼੍ਰੀ Waheguru. ਧੰਨਵਾਦ।